ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਾ ਬੈਠਾ ਹਾਂ ਉਹ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਲਾ ਜੂਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਲਸਰ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਤੋ ਬਾਬੇ ਬੱਡੇ ਨੂੰ ਮੰਨਦੇ ਹੋ ਆਪਣੇ ਬੱਚਿਆਂ ਦੀ ਸੌਂਹ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋ ਉਤਰ ਤਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਸ਼ਾਦੇ ਪਾਣੀ ਚ ਚਾਹ ਪਾਣੀ ਚਲ ਜਾ ਆ ਪੀਓ ਨੇ ਜਲ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕ ਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਮੈਂ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਕਿ ਉਸ ਵਾਲੇ ਵਿੱਚ ਚੇਰੇ ਨਾਲ ਰਾਤ ਇੰਤਜ਼ਾਰ ਕਰਨਾ ਇੱਕ ਐਮਐਲਏ ਨੂੰ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ ਚਾਰ ਪੰਜ ਸੂਪੁਰਾ ਸਾੜਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਣ ਹਨਾ ਵਾਕਿਆ ਭੱਜ ਗਿਆ ਉਹ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਖੌਂ ਖਾਓ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬਨਾ ਹੱਥੋਂ ਤਾਂ ਹੀ ਹੋਏ ਹਾਂ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੋਲੀ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਸ ਵਾਲਿਆਂ ਦੀ ਪਰ ਤੁਸੀਂ ਇਹ ਘਟਿਆਰ ਕਰਾਤੇ ਆਏ ਹੋ ਇੱਕ ਨਾ ਕਰੋ ਕੋਈ ਫੈਲਾਅ ਮਤ ਇੰਨੇ ਕੁਸ਼ਕਲਾ ਵੀ ਲੋਕਾਂ ਨੂੰ ਤੋਂ ਭੱਜ ਜਾ ਐਮਐਲਏ ਜਾ ਕੇ ਜੋ ਸੀਐਮ ਨੇ ਜਗੜਾ ਨੂੰ ਬੋਲਿਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਨਾ ਬੈਠਾ ਹਾਂ ਉਹ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਲਾ ਜੂਗਾ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਹ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁਕੀ ਹੋਇਆ ਜਾਂ ਮੈਂ ਆ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟ ਕੱਟ ਰਹਾ ਮੈਂ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਯੂਨੀਟ ਬੰਦੇ ਇਕੱਠੇ ਕਰਕੇ ਇਹਦਾ ਉਧਰ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨ ਕਰੋੜ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਪਰ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਉਸ ਵਾਲੇ ਨੇ ਕਿ ਤੇਰੇ ਨਾਲ ਰਾਤ ਇਨਕਾਊਂਟਰ ਕਰਨਾ ਇੱਕ ਐਮਐਲ ਨੂੰ ਫੜਵਾਉਂਦੇ 810 ਐਸਪੀ 810 ਡੀਐਸਪੀ ਐਸਐਚਓ 5450 ਪੁਰਸਾੜਾ ਵਿਚੀ ਵਿਕਰਮਪਰਾਹ ਸਾਡਾ ਭਰਾ ਵੀ ਕੈਂਚ ਕਰ ਸ਼ੋਅ ਕਰਕੇ ਨੂੰ ਵੀ ਇਹਨੇ ਲੋਕਾਂ ਨੇ ਵਾਕਿਆ ਭੱਜ ਗਿਆ ਹੋਊਗਾ ਜੇ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾਉਂਗਾ ਅਸੀਂ ਕੋ ਗੋਲੀ ਚਲਾਈਏ ਅਸੀਂ ਤੁਹਾਡੇ ਨਾਲ ਹੱਥੋਂ ਆਈ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਡ ਕਲਰ ਕਰ ਰਿਹਾ ਪੁਲਸ ਵਾਲਾਂ ਦੇ ਪਰ ਤੁਸੀਂ ਇਹ ਕੱਟ ਘੱਟਿਆ ਹਰ ਕਰਤਾ ਜਾਇਓ ਇੱਕ ਨਾ ਕਰੋ ਕੋਈ ਫੈਸਲਾ ਮੈਂ ਇੰਨਾ ਹੀ ਕੁਛ ਕਹਣਾ ਬਿਦੋਕ ਕੇ ਨਾ ਤੁਹਾਨੂੰ ਭੱਜ ਜਾਣਾ ਐਮਐਲਏ ਜਾਗ ਜੋ ਸੀਐਮ ਨੇ ਜਾਗਰਾਂ ਨੂੰ ਬੋਲੀ ਹੋ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਅੱਡੀ ਕਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਪਾ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਪੁਲਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਿਹਾ ਕੋਈ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲ ਜਾ ਆਪਿਓ ਨੇ ਜਲਦੀ ਇਕੱਠੇ ਕਰਕੇ ਇਹਨਾਂ ਉਧਰ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਜਰੂਰ ਕੌਕ ਨਹੀਂ ਹੋਇਆ ਚਲ ਗਿਆ ਨਹੀਂ ਕੀਆ ਬਾਕੀ ਬਾਕੀ ਲਿਖ ਗਿਆ ਨਿਕਲ ਕੇ ਤੇ ਮੈਂ ਆਪ ਹੀ ਸੇਰੀ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਵਿਚੇ ਰਹਿਣ ਵਾਲੇ ਰਾਤ ਇੰਤੋਪਰ ਕਰਨਾ 1km ਦੇ ਫਰਮ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿਚੀ ਬਿਕਰਮ ਭਰਾ ਸਾਡਾ ਭਰਾ ਵੀ ਗੈਂਚ ਕਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਣ ਹਨ ਵਾਕਿਆ ਭੱਜ ਗਿਆ ਉਹ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ पिस्तौल अपने मेरे भराव फटके विखाता गया तीन पिस्तौल फड़ेगा बच्चों के सौ खाओ गोली चलाई अए क्यों है? मैं झूठ बोलते हो मैं सब तो बद कदर करता रहा घटिया हरकतों से आए हो ये ना करो कोई फायदा नहीं मैं इना ही कुछ कहना भी लोग इन्होंने तो बच एम एल ए जाग दो सीएम ने जगह गोली तो हो चुका खालसा श्री वाहिगुरु जी की फतेह ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ ਹੋਲੀ ਤੁਹਾਨੂੰ ਦਿਖਾ ਜੂਗਾ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਉਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟ ਕਰ ਰਹਾ ਮੇਰੇ ਕੋਈ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਉਹਨਾਂ ਚੋਂ ਬੰਦੇ ਇਕੱਠੇ ਕਰਕੇ ਇਹਨਾਂ ਉੱਥੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲ ਗਿਆ ਨਹੀਂ ਕੀਆ ਪਰ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਵਿਚੇਰਾ ਨਾਲ ਰਾਤ ਇੰਤੋਪਰ ਕਰਨਾ 1 ਐਮਐਲ ਦੇ ਹਰਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿਚੀ ਬਿਕਰਮਪੁਰ ਸਾਡਾ ਪਰਾ ਵੇ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਲੋਕਾਂ ਨਾਲ ਵਾਕਿਆ ਭੱਜ ਗਿਆ ਉਹ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰ ਤੈਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਤੂੰ ਖਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬੰਦੇ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੋਲੇ ਸਭ ਤੋਂ ਵੱਧ ਕਦਰ ਕਰਦਾ ਹਾਂ ਉਸ ਸਾਲਾਂ ਦੀ ਪਰ ਤੁਸੀਂ ਇਹ ਘਟ ਘੱਟ ਯਾਰ ਘਟਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਨਾਲ ਤੋਂ ਭੱਜ ਜਾ ਐਮਐਲਏ ਜਾ ਜੀ ਸਿਆੰਨੇ ਟਕਰਾਂ ਨੂੰ ਬੋਲੀਓ ਚੁੱਕਾ ਮੀਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਨਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਣੀ ਹੋਣੀ ਤੁਹਾਨੂੰ ਦਿਖਾ ਦੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਲਸਰ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹੋ ਬਾਬੇ ਬੱਡੇ ਨੂੰ ਮੰਨਦੇ ਹੋ ਆਪਣੇ ਬੱਚਿਆਂ ਦੀ ਸੋਚ ਆਖ ਕੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਆ ਕਿ ਉਹਨੇ ਜਲਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਲਟ ਰੁੜ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਬਲਤ ਬਾਦ ਨਿਕਲ ਗਿਆ ਨਿਕਲ ਕੇ ਤੇ ਮੈਂ ਆਫਿਸੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਵਿਚੇ ਰਹਿਣ ਨਾਲ ਰਾਤ ਇੰਕਾਊਂਟਰ ਕਰਨਾ ਇੱਕ ਐਮਐਲਏ ਨੂੰ ਫੜਵਾਉਣ ਵਾਸਤੇ 8 10 ਐਸਪੀ ਅਕੀਦਾਸ ਜੀ ਐਸਪੀ ਐਸ ਐਚ ਓ 5450 ਪੁਰਸਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਬੀ ਗੈਂਸਟਰ ਸ਼ੋ ਕਰਕੇ ਨੂੰ ਬੀ ਨੇ ਦੁੱਕਣਾ ਨਾ ਵਾਕਿਆ ਭੱਜ ਗਿਆ ਉਹ ਜਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਇਹਨਾਂ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸ਼ੌਂਕਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਮਾਹਰ ਹੱਥੋਂ ਪਾਈ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਆ ਪੁਰਸਾਲਾ ਦੇ ਪਰ ਤੁਸੀਂ ਇੱਕ ਕੱਟ ਕੱਟ ਯਾਰ ਦੱਸਾਤੇ ਆਇਓ ਇੱਕ ਨਾ ਕਰੋ ਕੋਈ ਫੈੜਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਦੇ ਨਾਲ ਤੋਂ ਭੱਜ ਜਾਣਾ ਐਮਐਲਏ ਜਾ ਕੇ ਜੋ ਸੀਐਮ ਨੇ ਜਗੜਾ ਨੂੰ ਬੋਲੀਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣੇ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰ ਹੀ ਗੋੜੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਿਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰ ਰਾਂਗੇ ਕਿ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਉਹਨੂੰ ਜਰਬੰਦ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੌਕ ਨਹੀਂ ਹੋਇਆ ਚਲ ਗਿਆ ਨਹੀਂ ਕੀਆ ਪਰ ਉੱਥੋਂ ਬਾਅਦ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸੇਰੀ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਕਿ ਤੇਰੇ ਨਾਲ ਰਾਤ ਇੰਤੋਪਰ ਕਰਨਾ ਇੱਕ ਐਮਐਲ ਨੂੰ ਫੜਵਾਉਂਦੇ ਆ ਅੱਠ 10 ਐਸਪੀ ਅੱਠ 10 ਡੀਐਸਪੀ ਐਸਐਚਓ 5 450 ਪੁਲਸ ਵਾਲਾ ਵਿੱਚ ਹੀ ਬਿਕਰਮ ਭਰਾ ਸਾਡਾ ਭਰਾ ਵੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਣ ਲੈਣਾ ਵਾਕਿਆ ਭੱਜ ਗਿਆ ਉਹ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਨਾ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂ ਖਾਓ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਪਾਈ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਿਆਂ ਦੀ ਪਰ ਤੁਸੀਂ ਇਹ ਕੱਟ ਘੱਟ ਯਾਹ ਦੱਸਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਦਾ ਤੋਂ ਭੱਜ ਜਾ ਐਮਐਲਏ ਜਾਗ ਜਾਓ ਸਿਆੰਗਣੇ ਜਗਰਾਂ ਨੂੰ ਬੋਲੀ ਹੋ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਨੂੰ ਦਿਖਾ ਦੂੰਗਾ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਰਸ ਨੂੰ ਪੁੱਛਿਆ ਕਿ ਆਪ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰ ਰਹਾ ਨੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚੜ ਜਾ ਉਹਨਾਂ ਜਰ ਬੰਦੇ ਇਕੱਠੇ ਕਰਕੇ ਇਨਾ ਉੱਥੇ ਚੱਲ ਜਾ ਕੇ ਮੈਂ ਉੱਥੋਂ ਆਪਾਂ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੌਕ ਨਹੀਂ ਹੋਇਆ ਚੱਲ ਗਿਆ ਨਹੀਂ ਕੀਆ ਪਰ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚੱਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਕਿ ਤੇਰੇ ਨਾਲ ਰਾਤ ਇੰਤੋ ਪਰ ਕਰਨਾ ਇੱਕ ਐਮਐਲਏ ਨੂੰ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿਚੀ ਬਿਕਰਮਪੁਰ ਸਾਡਾ ਪਰਾ ਵੀ ਕੈਂਚਰ ਸ਼ੋ ਕਰਕੇ ਨੂੰ ਵੀ ਇਹਨੇ ਲੋਕਾਂ ਨਾਲ ਵਾਕਿਆ ਭੱਜ ਗਿਆ ਉਹ ਜਿਹੜਾ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਵੇ ਤੈਨਾਂ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂ ਖਾਓ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਭੋਲੇ ਸਭ ਤੋਂ ਵੱਧ ਕਦਰ ਕਰਦਾ ਹਾਂ ਉਸ ਸਾਲਾਂ ਦੀ ਪਰ ਤੁਸੀਂ ਇਹ ਤੱਕ ਘਟਿਆ ਹਰ ਕਰਤਾ ਜਾਏ ਹੋ ਇੱਕ ਨਾ ਕਰੋ ਕੋਈ ਫੈਲਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਨਾਲ ਤੋਂ ਭੱਜਣਾ ਐਮਐਲਏ ਜਾ ਕੇ ਸਿਮਨ ਨੇ ਟਕਰਾਉਣਾ ਬੋਲੀਓ ਚੁੱਕਾ। ਮੀਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵੀਡੀਓ ਬਣਾਈ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਡੇ ਕੋਲ ਆ ਜੂਗੀ। ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਣਾ। ਵੀ ਮੈਂ ਕੋਲਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹੋ। ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਤੱਕਾ ਮੁਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ। ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟਰ ਕਰਨਾ ਉਹਨੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲ ਜਾ ਆ ਉਹਨੇ ਜਲਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਕਰੋੜ ਕੋ ਕੌਕ ਨਹੀਂ ਹੋਇਆ ਚਲਿਆ ਨਹੀਂ ਗਿਆ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਕਿ ਉਸ ਵਾਲੇ ਵਿੱਚ ਚੇਰਾ ਨਾਲ ਰਾਤ ਅਕਾਊਂਟਰ ਕਰਨਾ ਇੱਕ ਐਮਐਲਏ ਨੂੰ ਫੜਵਾਉਣ ਵਾਸਤੇ 8 10 ਐਸਪੀ 810 ਡੀਐਸਪੀ ਐਸਐਚਓ ਪੰਜ 450 ਪੁਲਿਸ ਵਾਲਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਲੈਣਾ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਗਿਆ ਕਿ ਇਹਨਾਂ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਕਾ ਉਹ ਬਸ ਇੱਕ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੌਰੀ ਸਭ ਤੋਂ ਵੱਧ ਕਦਰ ਕਰਦਾ ਆ ਪੁਲਿਸ ਵਾਲਿਆਂ ਦੀ ਪਰ ਤੁਸੀਂ ਇੱਕ ਕੱਟ ਕੱਟ ਯਾਰ ਕਰਤਾ ਤੇ ਆਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਇਨਾ ਹੀ ਕੁਛ ਕਹਣਾ ਵੀ ਲੋਕਾਂ ਦੇ ਨਾਲ ਤੋਂ ਭੱਜਣਾ ਐਮਐਲਏ ਜਾਗ ਜੋ ਸੀਐਮ ਨੇ ਜਗੜਾ ਨੂੰ ਬੋਲੀਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਲਾ ਜੂਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਹ ਕਰਕੇ ਕਹੋ ਵੀ ਤੁਹਾਡਾ ਨਾ ਮੇਰੇ ਕੋ ਉੱਤਰ ਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਗੀ ਹੋਇਆ ਜਾਂ ਮੈਂ ਕੋਈ ਔੜੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟਰ ਕਰਾਉਣਾ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਆਇਆ ਉਹਨੇ ਜਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕੀਤਾ ਮੈਨੂੰ ਬਾਹਰ ਨੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਿਜਰੂਡ ਕੋ ਕੌਕ ਨਹੀਂ ਹੋਇਆ ਚਲ ਗਿਆ ਨਹੀਂ ਕੀਆ ਬਾਕੀ ਤੋਂ ਬਾਅਦ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸਿਰ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਰਸਾਲੇ ਵਿੱਚ ਰਹਿਣਾ ਨਾਲ ਰਾਤ ਇੰਤੋਪਰ ਕਰਨਾ 1 ਐਮਐਲਏ ਨੂੰ ਫੜਵਾ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ ਚਾਰ 500 ਪੁਰਸਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਜਾਂਚ ਕਰ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਣ ਲੈਣਾ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰ ਤੈਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾ ਉਹ ਵਸਿਕੂ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਿਆਂ ਦੀ ਪਰ ਤੁਸੀਂ ਇਹ ਕੱਟ ਘੱਟ ਯਾਹ ਕਰਤਾ ਜਾਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਨੂੰ ਤੋਂ ਭੱਜ ਜਾ ਐਮਐਲਏ ਜਾਗ ਜਾਓ ਸੀਐਮ ਨੇ ਜਾਗਣ ਨੂੰ ਬੋਲਿਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ। ਵੀ ਮੈਂ ਕੋਰਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਅੱਖੇ ਕਹੋ ਕਿ ਤੁਹਾਡਾ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਣਕੌਲ ਕਰ ਰਣਾ ਕਿ ਕਿਸੇ ਦਾ ਖੌਨਾ ਆ ਗਿਆ ਸੀ। ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚੜਦਾ ਉਹਨਾਂ ਚੋਂ ਬੰਦੇ ਇਕੱਠੇ ਕਰਕੇ ਇਹਨਾਂ ਉੱਥੇ ਚੱਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੋਕ ਕੀਤਾ ਮੈਂ ਬਾਰੰਦ ਦੀ ਕੋਸ਼ਿਸ਼ ਕੀਤੀ। ਤੇ ਮੈਂ ਉੱਥੋਂ 1 ਕਰੋੜ ਕੋਕ ਨਹੀਂ ਹੋਇਆ ਚੱਲ ਗਿਆ ਨਹੀਂ ਕੀਆ ਤਾਂ ਉੱਥੋਂ ਬਾਹਰ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪ ਹੀ ਸੇਫ ਜਗ੍ਹਾ ਚੱਲ ਗਿਆ। ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਵਿਚੇ ਰਾਤ ਇੰਤਜ਼ਾਰ ਕਰਨਾ। 1 ਐਮਐਲ ਨੂੰ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 500 ਪੁਲਸ ਵਾਲਾ ਵਿਚੀ ਵਿਕਰਮਪਰਾਹ ਸਾਡਾ ਪਰਾਹ ਵੇ ਕੈਂਚਰ ਸ਼ੋ ਕਰਕੇ ਨੂੰ ਵੀ ਨੇ ਦੁਕਣ ਲੈਣਾ ਵਾਕਈ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਇਹਨਾਂ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਭੋਲੀ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਿਆਂ ਦੀ ਪਰ ਤੁਸੀਂ ਇਹ ਕੱਟ ਘੱਟ ਯਾਹ ਕਰਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਨੂੰ ਤੋਂ ਭੱਜ ਜਾ ਐਮਐਲਏ ਜਾਜੋ ਸਿਆੰਗ ਨੇ ਜਗਰਾ ਨੂੰ ਬੋਲੀਓ ਚੁੱਕਾ ਮੀਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਬੀ ਮੈਂ ਕੋਰਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੇਰੇ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਆ ਪਿਓ ਨੇ ਜਲਪੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਬਲਤਬਾਦ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚਲ ਗਿਆ ਇਹ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵਿਚਰੇ ਨਾਲ ਰਾਤ ਇੰਕਾਊਂਟਰ ਕਰਨਾ 1 ਐਮਐਲ ਨੂੰ ਫੜਵਾਉਣ ਵਾਸਤੇ 8 10 ਐਸਪੀ 810 ILSP SHO 5450 ਪੁਲਿਸ ਵਾਲਾ ਵਿੱਚੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਲੈਣਾ ਵਾਕਿਆ ਭੱਜ ਗਿਆ ਉਹਨਾਂ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਇਹਨਾਂ ਪਿਸਤੌਲ ਫੜੇਗਾ ਤੇ ਬੱਚੇ ਦੇ ਸਰ ਸਿਰ ਤੇ ਹੱਥ ਰੱਖ ਕੇ ਥੌਂਕਾ ਉਹ ਵਸਿਕੂ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਾ ਦੀ ਪਰ ਤੁਸੀਂ ਇੱਕ ਕੱਟ ਕੱਟ ਇਹ ਘਟਾਤੇ ਆਇਓ ਇੱਕ ਨਾ ਕਰੋ ਕੋਈ ਫੈੜਾ ਮੈਂ ਇੰਨਾ ਹੀ ਕੁਛ ਕਹਣਾ ਬੀ ਲੋਕਾਂ ਦੇ ਨਾਲ ਤੋਂ ਭੱਜ ਜਾ ਐਮਐਲਏ ਜਾ ਕੇ ਜੋ ਸੀਐਮ ਨੇ ਜਗੜਾ ਨੂੰ ਬੋਲੀਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਉਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬਰਚਿਆਂ ਦੀ ਸੋਚ ਕਰਕੇ ਕਹੋ ਕਿ ਤੁਹਾਡਾ ਨਾਲ ਮੇਰੇ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰ ਰਹਾ ਮੇਰੇ ਕੋਈ ਸਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਉਹਨੇ ਜਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕ ਕੀਤਾ ਮੈਂ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲ ਗਿਆ ਨਹੀਂ ਗਿਆ ਪਰ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸਹੀ ਜਗ੍ਹਾ ਚਲ ਗਿਆ ਇਹ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਵਿੱਚ ਤੇ ਰਾਤ ਇੰਤਾਲਪਰ ਕਰਨਾ 1 ਐਮਐਲ ਨੂੰ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਲੁਕਾ ਲੈਣਾ ਵਾਕੇ ਭੱਜ ਗਿਆ ਉਹਦਾ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪੇਰੇ ਭਰਾਵਾਂ ਦੇ ਫੜ ਕੇ ਬਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾਉ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਆਪਣੇ ਹੱਥੋਂ ਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਭੋਲੇ ਸਭ ਤੋਂ ਵੱਧ ਕਦਰ ਕਰਦਾ ਆ ਪੁਲਸ ਵਾਲਿਆਂ ਦੀ ਪਰ ਤੁਸੀਂ ਇਹ ਕੱਟ ਘੱਟ ਯਾਰ ਕਰਤਾ ਜਾਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਐਨੇ ਕੁਛ ਕਹਣਾ ਲੋਕਾਂ ਦੇ ਨਾਲ ਤੋਂ ਭੱਜ ਜਾਣਾ ਐਵੇਂ ਲੈ ਜਾਜੋ ਸੀਐਮ ਨੇ ਜਾਗਰਾਂ ਨੂੰ ਬੋਲਿਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰਿ ਗੋੜੀ ਤੁਹਾਨੂੰ ਲਾ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਜਿਹੜਾ ਗੁਰੂ ਘਰ ਵੱੜ ਕੇ ਕਹਿੰਦੇ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚਾ ਰੱਖ ਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁਕੀ ਹੋਇਆ ਜਾਂ ਮੈਂ ਕੋਈ ਗੋੜੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲਦਾ ਉਹਨਾਂ ਨੇ ਜਦ ਬੰਦੇ ਇਕੱਠੇ ਕਰਕੇ ਇਨਾ ਉਧੇ ਚਲ ਜਾ ਕੇ ਮੈਂ ਉਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਬਲਕਿ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਕਿ ਉਸ ਵਾਲੇ ਵਿੱਚੇ ਰਹਿਣ ਵਾਲੇ ਰਾਤ ਇੰਟਰਵਿਊ ਕਰਨਾ ਇੱਕ ਐਮਐਲਓ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ ਚਾਰ 500 ਉਸ ਵਾਲਾ ਵਿੱਚੇ ਵਿਕਰਮਪਰਾਹ ਸਾਡਾ ਭਰਾ ਵੀ ਕੈਂਚਰ ਸ਼ੋ ਕਰਕੇ ਨੂੰ ਵੀ ਇਹਨੇ ਲੋਕਾਂ ਨੂੰ ਵਾਕਈ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਰਿਹਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਆਪਣੇ ਹੱਥੋਂ ਪਾਈ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਆਂ ਆਪ ਕੋ ਸਾਲਾਂ ਦੀ ਪਰ ਤੁਸੀਂ ਇਹ ਕੱਟ ਘੱਟ ਗਿਆ ਕਰਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮੈਂ ਇੰਨਾ ਹੀ ਕੁਛ ਕਹਣਾ ਵੀ ਲੋਕਾਂ ਨੂੰ ਤੋਂ ਭੱਜਣਾ ਐਮਐਲਏ ਜਾਗਜੋ ਸਿਮਨਿਤ ਜੱਗਰਾਂ ਨੂੰ ਬੋਲਿਓ ਚੁੱਕਾ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰ ਹੀ ਗੋੜੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਰਸ ਨੂੰ ਪੁੱਛਿਆ ਜਿਹੜਾ ਗੁਰੂ ਘਰ ਵੜ ਕੇ ਕਹੇ ਕੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਂਹ ਕੱਖੇ ਕਹੋ ਵੀ ਤੁਹਾਡੇ ਨਾਲ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰ ਰਹਾ ਨਾ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਉਹਨੇ ਜਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਕਿਰੋੜ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਬਸ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਕਿ ਤੇਰੇ ਨਾਲ ਰਾਤ ਇਨਕਾਊਂਟਰ ਕਰਨਾ ਇੱਕ ਐਮਐਲ ਨੂੰ ਫੜਵਾਉਣ ਵਾਸਤੇ 8 10 ਐਸਪੀ 810 ਡੀਐਸਪੀ ਐਸਐਚਓ 5450 ਪੁਰਸਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਕੈਂਚ ਕਰ ਸ਼ੋਅ ਕਰਕੇ ਨੂੰ ਵੀ ਇਹਨੇ ਜੋ ਕਹਿਣਾ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੌਖਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਭੜੀ ਸਭ ਤੋਂ ਵੱਧ ਕਦਰ ਕਰਦਾ ਆ ਰਿਆਂ ਪੁਰਸਾਲਾ ਦੀ ਪਰ ਤੁਸੀਂ ਇੱਕ ਤੱਕੜਿਆ ਹਰ ਕਰਤਾ ਜਾਇਓ ਇੱਕ ਨਾ ਕਰੋ ਕੋਈ ਫੈਲਾਇ ਮੈਂ ਇੰਨਾ ਹੀ ਕੁਛ ਕਹਣਾ ਬੀ ਲੋਕਾਂ ਦਾ ਤੋਂ ਭੱਜ ਜਾਣਾ ਐਮਐਲਏ ਜਾਗ ਜਾਓ ਸੀਐਮ ਨੇ ਜਾਗੜਾ ਨੂੰ ਬੋਲੀ ਹੋ ਚੁੱਕਾ ਨੀਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਬੀ ਮੈਂ ਕੋਰਸ ਨੂੰ ਪੁੱਛਿਆ ਜਿਹੜਾ ਗੁਰੂ ਘਰ ਵੜ ਕੇ ਕਹਿੰਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਹ ਕਰਕੇ ਕਹੋ ਵੀ ਤੁਹਾਡਾ ਨਾਲ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਗੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਆਪਿ ਉਹਨਾਂ ਨੂੰ ਜਲਦੀ ਇਕੱਠੇ ਕਰਕੇ ਇਹਨਾਂ ਉਧਰ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਫੀ ਤੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਬਗਤ ਬਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸਹੀ ਜਗ੍ਹਾ ਚ ਲੱਗ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਕਿ ਤੇਰੇ ਨਾਲੇ ਰਾਤ ਇੰਤੋਪਰ ਕਰਨਾ 1 ਐਮਐਲ ਨੂੰ ਫਰਵਾਹਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 500 ਪੁਲਸ ਵਾਲਾ ਵਿਚੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਣ ਹੈ ਨਾ ਵਾਕਿਆ ਭੱਜ ਗਿਆ ਉਹ ਲੈ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ बखाता गया तीन प्रस्ताव फड़ेगा अपने बच्चों के सिर से हथ रख के सौ खाओ वैसे गोली चलाई है अब थोपा ही है। क्यों है मैं झूठ बोलते हो मैं सब तो वह कदर करता रहा पुलिस की पर हरकत आए हो एक ना करो कोई फायदा नहीं मैं इना कुछ कहना भी लोग बच एम एल ए जाग दो सीएम ने जगड़ा को चुका खालसा श्री वाहिगुरु जी की फतेह ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਉਹ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਨੂੰ ਸੁਲਾ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਰਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟ ਕਰਾ ਰਣੇ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਆ ਪੀਓ ਨਿਜਰ ਬੰਦ ਇਕੱਠੇ ਕਰਕੇ ਇਨਾ ਉਹਦੇ ਚੱਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਕਿਰਨ ਕੋਕ ਨਹੀਂ ਹੋਇਆ ਚੱਲਿਆ ਨਹੀਂ ਗਿਆ ਮੈਂ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗਾ ਚੱਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਕਿ ਤੇਰੇ ਨਾਲ ਰਾਤ ਇੰਤਜ਼ਾਮ ਕਰਨਾ ਇੱਕ ਐਮਐਲ ਰਫਾ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿੱਚ ਹੀ ਵਿਕਰਮਪਰਾ ਸਾਡਾ ਪਰਾ ਵੀ ਕੈਂਚਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਣ ਹਨਾ ਵਾਕਿਆ ਭੱਜ ਗਿਆ ਉਹ ਚਲਾਤਾ ਜਿਵੇਂ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਇਹਨੇ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਕਾ ਉਹ ਬਸ ਇੱਕ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਸ ਵਾਲਿਆਂ ਦੀ ਪਰ ਤੁਸੀਂ ਇਹ ਕੱਟ ਘਟਿਆ ਹਰ ਕਰਤਾ ਜਾਏ ਹੋ ਇੱਕ ਨਾ ਕਰੋ ਕੋਈ ਫੈਲਾ ਮੈਂ ਇੰਨਾ ਹੀ ਕੁਛ ਕਹਣਾ ਬਿਦੋਕ ਕੇ ਨਾ ਤੋ ਭੱਜ ਜਾ ਐਵੇਂ ਲੈ ਜਾਜੋ ਸ਼ੀਮਾ ਨੇ ਜਗਰਾ ਨੂੰ ਬੋਲੀਓ ਚੁੱਕਾ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਨਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰ ਗੋੜੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਮੈਂ ਮਕੂਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਹੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਅੱਖੇ ਕਹੋ ਵੀ ਤੁਹਾਡੇ ਨਾਲ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋੜੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰ ਰਹਾ ਹੈ ਕਿ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲਦਾ ਆਇਆ ਉਹਨੇ ਜਦ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕ ਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹ ਜਰੂਰ ਕੋਕ ਨਹੀਂ ਹੋਇਆ ਚਲ ਗਿਆ ਨਹੀਂ ਗਿਆ ਬਲਿਕ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਕਿ ਉਸ ਵਾਲੇ ਵਿੱਚ ਤੇਰੇ ਨਾਲ ਰਾਤ ਇਨਕਾਊਂਟਰ ਕਰਨਾ ਇੱਕ ਐਨਐਮਰ ਰਿਪੋਰਟ ਵਾਸਤੇ 8 10 ਐਸਪੀ 810 DSP SHO 5450 ਪੁਰਸਾਲਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨਾ ਨਾਲ ਵਾਕਿਆ ਭੱਜ ਗਿਆ ਉਹਨਾਂ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਕਰਕੇ ਇਹਨੇ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਕਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਮਨ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੋੜੀ ਸਭ ਤੋਂ ਵੱਧ ਕਦਰ ਕਰਦਾ ਆ ਪੁਲਿਸ ਵਾਲਿਆਂ ਦੀ ਪਰ ਤੁਸੀਂ ਇੱਕ ਕੱਟ ਕੱਟ ਯਾਰ ਕਰਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮੈਂ ਇੰਨਾ ਹੀ ਕੁਛ ਕਹਣਾ ਬਿ ਲੋਕਾਂ ਦੇ ਨਾਲ ਤੋਂ ਭੱਜ ਜਾਣਾ ਐਵੇਂ ਇਹ ਜਾਗ ਜੋ ਸੀਐਮ ਨੇ ਜਗੜਾ ਨੂੰ ਬੋਲੀਓ ਚੁੱਕਾ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬਣਨਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੀ-ਹੋਲੀ ਤੁਹਾਨੂੰ ਲਾ ਦੂੰਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਉਸ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚਾਂ ਰੱਖ ਕੇ ਕਹੋ ਕਿ ਤੜਨਾ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਗੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਾਊਂਟਰ ਕਰਨ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਤੇ ਚਾਹ ਪਾਣੀ ਚਲਦਾ ਉਹਨਾਂ ਨੇ ਜਰਬੰਦ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਂ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਇੱਕ ਰੋਡ ਕੋਕ ਨਹੀਂ ਹੋਇਆ ਚਲ ਜਾਣ ਦੀ ਕੀਆ ਮੈਂ ਉੱਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਹੀ ਸਿਰ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਵਿੱਚ ਰਹਿਣਾ ਨਾਲ ਰਾਤ ਇੰਤਾਲਪਰ ਕਰਨਾ 1 ਐਮਐਲਏ ਨੂੰ ਫੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਸ ਵਾਲਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਵੀ ਗੈਂਚ ਕਰ ਸ਼ੋਅ ਕਰਕੇ ਨੂੰ ਵੀ ਇਹਨੇ ਡੋਕਣ ਨਾ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਗਏ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਖਾਓ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਆਪਣੇ ਹੱਥੋਂ ਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਭੋਲੇ ਸਭ ਤੋਂ ਵੱਧ ਕਦਰ ਕਰਦਾ ਰਿਆਂ ਉਸ ਸਾਲਾ ਦੀ ਪਰ ਤੁਸੀਂ ਇਹ ਕੱਟ ਕੱਟਿਆ ਕਰਤਾ ਜਾਏ ਹੋ ਇੱਕ ਨਾ ਕਰੋ ਕੋਈ ਫੈੜਾ ਮੈਂ ਇੰਨਾ ਹੀ ਕੁਛ ਕਹਣਾ ਬਿਦੋਕ ਦੇ ਨਾਲ ਤੋਂ ਭੱਜ ਜਾਣਾ ਐਵੇਂ ਲੈ ਜਾਜੋ ਸੀਐਮ ਨੇ ਜਗਰਾਂ ਨੂੰ ਬੋਲੀਓ ਚੁੱਕਾ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਲਾ ਜੂਗਾ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੁਲਸਰ ਨੂੰ ਪੁੱਛਿਆ ਜਿਹਾ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਹ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋ ਉਤਰ ਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੇਰੇ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ